ਸਭ ਜਗ ਉਪਜਿਆ ਏਕੋ ਨੂਰ ਤੇ।
ਕੌਣ ਭਲੇ ਕੌਣ ਮੰਦੇ ਨੇ,
ਸਭ ਜਗ ਉਪਜਿਆ ਏਕ ਨੂਰ ਤੇ।
ਇਹ ਕੌਣ ਭਲੇ ਕੌਣ ਮੰਦੇ ਨੇ, ਸਭ ਜਗ ਉਪਜਿਆ ਏਕ ਨੂਰ ਤੇ। ਐਸੇ ਕੌਣ ਭਲੇ ਕੌਣ ਮੰਦੇ ਨੇ,
ਸਭ ਜਗ ਉਪਜਿਆ ਏਕ ਨੂਰ ਤੇ।
ਇੱਥੇ ਕੌਣ ਭਲੇ ਕੌਣ ਮੰਦੇ ਨੇ, ਸਭ ਜਗ ਉਪਜਿਆ ਏਕ ਨੂਰ ਤੇ। ਇੱਥੇ ਕੌਣ ਭਲੇ ਕੌਣ ਮੰਦੇ ਨੇ, ਸਭ ਜਗ ਉਪਜਿਆ ਏਕ ਨੂਰ ਤੇ।
ਮਾਤਾ ਕਹਿੰਦੀ, ਸਰਵਿਆ, ਜਾਤਾਂ ਪਾਤਾਂ ਵਿੱਚ ਨਾ ਪੈ, ਤੇ ਅਸੀਂ ਲੋਕਾਂ ਨੇ ਬਣਾਈਆਂ। ਸਤਿਗੁਰੂ ਕਬੀਰ ਮਹਾਰਾਜ ਕਹਿੰਦੇ, ਇੱਕੋ ਨੂਰ ਤੇ ਸਾਰਾ ਸੰਸਾਰ ਪੈਦਾ ਹੋਇਆ, ਇੱਥੇ ਛੋਟਾ ਵੱਡਾ ਕੋਈ ਹੈ ਹੀ ਨਹੀਂ। ਪਰਮਾਤਮਾ ਨੇ ਮਨੁੱਖ ਬਣਾ ਕੇ ਭੇਜਿਆ ਸੀ ਸਾਰੇ ਮਨੁੱਖਾਂ, ਕੋਈ ਕਿਸੇ ਨਾਲ ਜਾਤ ਪਾਤ ਨਹੀਂ ਹੈ। ਸਰਬਾ ਰਾਮ ਕਹਿੰਦਾ, ਮਾਂ, ਤੈਨੂੰ ਤੇ ਮੇਰੇ ਤੇ ਮਾਣ ਹੋਣਾ ਚਾਹੀਦਾ ਕਿ ਤੇਰਾ ਪੁੱਤ ਐਡਾ ਵਿਦਵਾਨ ਹੈ। ਲੱਗਦਾ ਹੁਣ ਤੇਰੇ ਗੁਰੂ ਕਬੀਰ ਨੂੰ ਮਿਲਣਾ ਹੀ ਪੈਣਾ। ਆਖੋ ਸਤਿਨਾਮ।
ਵਾਹਿਗੁਰੂ।
ਵੇਖਣਾ ਹੀ ਪੈਣਾ ਵੀ ਕਬੀਰ, ਤੇਰਾ ਗੁਰੂ ਕਿੱਡਾ ਕੁ ਵਿਦਵਾਨ ਹੈ। ਮਾਤਾ ਜੀ ਕਹਿੰਦੇ, ਚੰਗਾ ਪੁੱਤ, ਹੁਣ ਰੋਟੀ ਖਾ ਲੈ, ਜਿੱਦਣ ਕਿਤੇ ਤੇਰਾ ਸਮਾਂ ਬਣਿਆ ਜਾਂ ਮਹਾਰਾਜ ਕਬੀਰ ਜੀ ਦੇ ਕੋਲ ਚਲਿਆ ਜਾਵੀਂ, ਬਹਿ ਕੇ ਵਿਚਾਰ ਗੋਸ਼ਟ ਕਰ ਲਈਂ। ਹੁਣ ਮਾਤਾ ਜੀ ਨੇ ਦੱਸਿਆ ਹੋਇਆ ਸੀ ਮਹਾਰਾਜ ਕਬੀਰ ਨੂੰ ਕਿ ਮਹਾਰਾਜ, ਮੇਰਾ ਪੁੱਤ ਨਾ ਵੇਦ ਸ਼ਾਸਤਰ ਧਾਰਮਿਕ ਗ੍ਰੰਥ ਬੜੇ ਪੜ੍ਹੇ, ਪਰ ਮਨ 'ਚ ਹਉਮੈ ਬੜੀ ਹੈ। ਜੇ ਕਿਤੇ ਤੁਹਾਡੀ ਸ਼ਰਨ ਵਿੱਚ ਆਇਆ, ਉਹਨੂੰ ਬਖਸ਼ ਦਿਓ, ਉਹਨੂੰ ਗਿਆਨ ਦੀ ਗੁੜ੍ਹਤੀ ਦਿਓ। ਸਰਬਾ ਰਾਮ ਆ ਗਿਆ, ਧਾਰਮਿਕ ਗ੍ਰੰਥਾਂ ਦਾ ਗੱਡਾ ਲੱਦਿਆ, ਮਹਾਰਾਜ ਕਬੀਰ ਜੀ ਦੇ ਘਰ ਆ ਕੇ ਬਲਦ ਬੰਨ੍ਹ ਦਿੱਤਾ। ਪੁੱਛਿਆ, ਕਹਿੰਦੇ, ਮਹਾਰਾਜ ਕਬੀਰ ਜੀ ਕਿੱਥੇ ਹੈ? ਉਧਰ ਖੱਡੀ ਦਾ ਕੰਮ ਚੱਲਦਾ ਹੈ, ਕੱਪੜਾ ਬੁਣਦੇ ਆ। ਮਹਾਰਾਜ ਕਬੀਰ ਕਹਿੰਦੇ ਐ, ਭਾਈ ਕੌਣ ਆ ਤੂੰ? ਕਹਿੰਦਾ, ਮੈਂ ਸਵੈ ਜਿਤ ਸਰਬਾ ਰਾਮ। ਅੱਛਾ ਸਰਬਾ, ਉਹ ਸਰਬਾ ਜਿਹੜਾ ਸਾਰਿਆਂ ਨੂੰ ਹਰਾ ਦਿੰਦਾ ਹੈ। ਕਹਿੰਦੇ, ਹਾਂ, ਤੁਸੀਂ ਤੇ ਮੇਰੇ ਤੋਂ ਚੰਗੇ ਜਾਣੂ ਹੋ, ਤੁਸੀਂ ਤੇ ਮੇਰੇ ਬਾਰੇ ਜਾਣਦੇ ਹੋ। ਮਹਾਰਾਜ ਕਹਿੰਦੇ, ਹਾਂ, ਆ ਜਾ ਸਰਬਿਆ, ਕੀ ਕਹਿਣਾ ਚਾਹੁੰਦਾ? ਸਰਬਾ ਰਾਮ ਕਹਿੰਦਾ, ਮਹਾਰਾਜ, ਮੈਂ ਤੁਹਾਡੇ ਕੋਲ ਨਹੀਂ ਆਉਣਾ, ਤੁਸੀਂ ਬਾਹਰ ਆਓ। ਮੈਂ ਤੇ ਵੇਖੋ ਧਾਰਮਿਕ ਗ੍ਰੰਥਾਂ ਦਾ ਗੱਡਾ ਲੱਦ ਕੇ ਤੁਹਾਡੇ ਘਰ ਆਇਆ, ਕਿਸੇ ਵੀ ਵੇਦ ਸ਼ਾਸਤਰ ਵਿੱਚੋਂ ਕੁਝ ਵੀ ਮੈਨੂੰ ਪੁੱਛ ਲਓ, ਮੈਂ ਦੱਸ ਦਾਂਗਾ। ਮੇਰੇ ਨਾਲ ਬਹਿ ਕੇ ਵਿਚਾਰ ਗੋਸ਼ਟ ਕਰੋ, ਮੈਂ ਤੇ ਬੜੇ ਬੜੇ ਵਿਦਵਾਨਾਂ ਨੂੰ ਹਰਾ ਦਿੱਤਾ ਹੈ।
ਸਤਿਗੁਰੂ ਕਬੀਰ ਮਹਾਰਾਜ ਗਿਆਨ ਦੇ ਸਾਗਰ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਜਿਵੇਂ ਸਮੁੰਦਰ ਪਾਣੀ ਨਾਲ ਨੀਰ ਨਾਲ ਭਰਿਆ ਹੈ, ਮਹਾਰਾਜ ਕਬੀਰ ਜੀ ਐਡੇ ਗੁਣਾਂ ਦੇ ਭਰੇ ਹੋਏ ਆ ਕਿ ਉਹਨਾਂ ਨੂੰ ਗਿਆਨ ਦਾ ਸਮੁੰਦਰ ਗੁਰੂ ਅਰਜਨ ਦੇਵ ਜੀ ਨੇ ਆਖਿਆ। ਆਖੋ ਸਤਿਨਾਮ।
ਵਾਹਿਗੁਰੂ।
ਐਡੇ ਮਹਾਨ, ਪਰ ਜਿਹੜੇ ਮਹਾਨ ਹੁੰਦੇ ਉਹਨਾਂ 'ਚ ਨਿਮਰਤਾ ਬੜੀ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਕਹਿੰਦੇ, ਸਰਬਾ ਰਾਮ ਬਈ ਅਸੀਂ ਤੇਰੇ ਨਾਲ ਵਿਚਾਰ ਗੋਸ਼ਟ ਥੋੜੀ ਕਰ ਸਕਦੇ, ਮੈਂ ਇੱਕ ਗਰੀਬ ਜੁਲਾਹਾ, ਤੂੰ ਤੇ ਬਹੁਤ ਉੱਚੀ ਕੁਲ ਵਾਲਾ ਬ੍ਰਾਹਮਣ ਹੈ ਤੇ ਤੈਨੂੰ ਵੇਦ ਸ਼ਾਸਤਰਾਂ ਦਾ ਬੜਾ ਗਿਆਨ ਹੈ। ਸਰਬਾ ਰਾਮ ਕਹਿੰਦਾ, ਇਹ ਤੇ ਪਹਿਲੇ ਹੀ ਹਾਰ ਮੰਨੀ ਬੈਠਾ ਹੈ, ਮੈਂ ਸੋਚਿਆ ਵੀ ਮੇਰੇ ਨਾਲ ਵਿਚਾਰ ਗੋਸ਼ਟ ਕਰੇਗਾ। ਮਹਾਰਾਜ ਕਬੀਰ ਜੀ ਕਹਿੰਦੇ, ਬਈ ਅਸੀਂ ਤੇਰੇ ਨਾਲ ਵਿਚਾਰ ਗੋਸ਼ਟ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਹਾਰ ਮੰਨ ਲਈ? ਕਹਿੰਦੇ ਭਾਈ ਇਦਾਂ ਹੀ ਸਮਝ ਲੈ, ਹਾਰ ਮੰਨ ਲਈ। ਸਰਬਾ ਰਾਮ ਜਦੋਂ ਜਾਣ ਲੱਗਾ, ਕਹਿੰਦਾ ਇਦਾਂ ਗੱਲ ਨਹੀਂ ਬਣਨੀ, ਮੇਰੀ ਮਾਂ ਨੇ ਤਾਂ ਨਹੀਂ ਮੰਨਣਾ ਇਦਾਂ ਕਿ ਕਬੀਰ ਮਹਾਰਾਜ ਨੇ ਹਾਰ ਮੰਨ ਲਈ। ਮਹਾਰਾਜ ਕਬੀਰ ਜੀ ਕਹਿੰਦੇ, ਮਾਤਾ ਫਿਰ ਕਿੱਦਾਂ ਮੰਨੂ? ਕਹਿੰਦਾ ਮੈਂ ਕਾਗਜ਼ ਉੱਤੇ ਲਿਖ ਦਿੰਦਾ, ਤੁਸੀਂ ਆਪਣਾ ਅੰਗੂਠਾ ਲਾ ਦਿਓ, ਦਸਤਖਤ ਕਰ ਦਿਓ। ਕੀ ਲਿਖਿਆ ਕਾਗਜ਼ ਉੱਤੇ? ਸਰਬਾ।